ਪਹਿਲੇ ਬੰਦੇ ਨੇ ਲੈ ਲੈਣੀ ਆ ਵੈੜ।
ਫੋਨ ਲਾ ਲਿਆ ਤੇ ਰੇਟ ਹੋਊ ਵੀ ਹੈਰਾਨੀ ਵਾਲਾ, ਹੈਰਾਨੀ ਵਾਲਾ।
ਬਿਲਕੁਲ ਜਾਇਜ਼ ਹੈਰਾਨੀ ਵਾਲਾ ਮੁੱਲ, ਜਿੰਨੇ ਕੁ ਦੀ ਆਪਣੀ ਚੀਜ਼ ਆਪਾਂ ਓਨਾ ਕੁ ਮੁੱਲ ਹੀ ਮੰਗਣਾ ਹੁੰਦਾ।
ਠੀਕ ਆ ਬਾਈ, ਹੁਣ ਬਾਈ ਰੇਟ ਜਮਾ ਜਾਇਜ਼ ਹੀ ਹੋਊਗਾ।
ਰੇਟ ਬਿਲਕੁਲ ਜਾਇਜ਼ ਵੀਰੇ।
ਲਓ ਵੀ ਮਿੱਤਰੋ,
ਠੰਡੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਚੋਈ ਆ, ਨਿਆਣਾ ਪਾਉਣ ਦੀ ਵੀ ਲੋੜ ਵੈੜ ਦੇ ਇੰਨੀ।
ਠੀਕ ਆ ਬਾਈ। ਲੇਵਾ ਬਹੁਤ ਸੋਹਣਾ ਵਾ ਹਨਾ ਬਾਈ, ਇਹਦਾ ਵੀ ਥਣ ਲੇਵਾ ਅਵਤਾਰ ਦੁੱਧ ਦੀ ਚੰਗੇ ਦੀ ਗਵਾਹੀ ਭਰਾਉਂਦਾ ਹਨਾ, ਪਰ ਫੇਰ ਵੀ ਅੰਦਾਜ਼ਾ ਬਾਈ ਅਵਤਾਰ ਫਿਰ ਇਹਦਾ ਬਾਈ ਅੱਜ ਦਾ ਕੀ ਦੇਣ ਲੈਣਾ?
ਹਾਂ ਹਾਂ, ਇਹਦਾ ਵੀ ਬਿਲਕੁਲ ਜਾਇਜ਼ ਮੁੱਲ ਵੀਰੇ। ਕਰ ਨੂੰ ਇਹਦਾ ਵੀ ਪਚੱਤਰ ਕਰ ਲਈਏ, ਅੱਸੀ ਕਰ ਲਈਏ,
ਠੀਕ ਆ ਬਾਈ, ਠੀਕ ਆ ਬਾਈ। ਬਾਈ ਥਣ ਹਵਾਨਾ ਚੰਗਾ ਹਨਾ, ਚੰਗੇ ਦੁੱਧ ਦੀ ਗਵਾਹੀ ਭਰਾਉਂਦਾ, ਪਰ ਫੇਰ ਵੀ ਅਵਤਾਰ ਅੰਦਾਜ਼ਾ ਬਾਈ ਇਹਦਾ।
ਬਹੁਤ ਜ਼ਿਆਦਾ ਚੰਗਾ ਬਾਈ। ਹਾਂ, ਅੰਦਾਜ਼ਾ ਵੀਰੇ ਅਠਾਰਾਂ ਤੋਂ ਵੀਹ ਕਿਲੋ ਦੁੱਧ ਖਰਾ, ਮੁੱਲ ਇਹਦੇ ਪਚੱਤਰ ਹਜ਼ਾਰ ਦੀ ਵੱਛੀ ਹਾਂ ਆਪਾਂ ਦੇ ਦਾਂਗੇ ਅੱਜ।
ਲਓ ਵੀ ਮਿੱਤਰੋ, ਸਿਰਫ ਪਚੱਤਰ।
ਹਾਂ,
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਆ ਦੌਲਤ ਰਾਮ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਅਵਤਾਰ ਦੇ ਫਾਰਮ ਤੋਂ ਚਾਰ ਜਿਹੜੇ ਨਗੀਨੇ ਪੀਸ ਆਪਾਂ ਸ਼ੂਟ ਕੀਤੇ ਆ, ਜਾਣਕਾਰੀ ਸਾਰੀ ਵੀਡੀਓ ਦੇ ਵਿੱਚ ਹੋਊ। ਬਾਕੀ ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੁਸੀਂ ਆਪਦੇ ਪੱਧਰ ਤੇ ਕਰਕੇ ਖਰੀਦਣਾ, ਕਿਉਂਕਿ ਤੁਸੀਂ ਪੈਸਾ ਲਾਉਣਾ। ਜਾਣਕਾਰੀ ਆਪਾਂ ਅਵਤਾਰ ਤੋਂ ਲੈਣਾ। ਅਵਤਾਰ ਪਹਿਲਾਂ ਤਾਂ ਬਾਈ ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਅਵਤਾਰ, ਕਿਵੇਂ ਆ ਮਾਰਕੀਟ ਬਾਈ?
ਵਧੀਆ ਵੀਰੇ, ਵਧੀਆ ਚੱਲੀ ਜਾਂਦਾ ਵੀਰੇ, ਚੰਗੇ ਬਹੂ ਦੀ ਹਮੇਸ਼ਾ ਮਾਰਕੀਟ ਚੰਗੀ ਰਹਿਣੀ ਹੈ ਵੀਰੇ।
ਚੰਗੀ ਰਹਿਣੀ ਹੈ ਨਾ।
ਹਾਂ,
ਤੇ ਅੱਜ ਦੇ ਰੇਟ ਵੀ ਬਾਈ ਉਹੋ ਜਿਹੇ ਹੋਣਗੇ, ਤੇ ਉਹ ਵੀ ਟੌਪ ਕੁਆਲਿਟੀ ਦੀਆਂ ਬਾਈ ਸਾਰੀਆਂ ਹੀ ਹਨਾ।
ਬਿਲਕੁਲ ਜਾਇਜ਼ ਮੁੱਲ ਵੀਰੇ, ਪੂਰੇ ਚੰਗੇ ਪਸ਼ੂ ਵੀਰੇ, ਪੂਰੇ ਟੌਪ ਦੇ।
ਤੇ ਗੱਲਬਾਤ ਆਪਾਂ ਪਹਿਲੀ ਤੋਂ ਸ਼ੁਰੂ ਕਰ ਲਈਏ। ਕਰਮ ਵਾਲੀ ਬਾਈ ਸੂਆ ਇਹਦਾ।
ਦੂਜਾ ਸੂਆ ਸੂਈ ਆ ਵੀਰੇ, ਸਵੇਰੇ ਸੂਈ ਆ, ਅੱਜ ਜੇਰ ਜੂਰ ਕੰਪਲੀਟ ਪਾਤੀ ਆ, ਤਿੰਨ ਚਾਰ ਕਿਲੋ ਬੁੱਲ ਦੀ ਚਵਾਈ ਹੋਈ ਆ ਇਹਦੀ, ਮਗਰ ਇਹਨੇ ਬੱਚੇ ਨੂੰ ਜਾਣੂ ਦਿੱਤਾ।
ਠੀਕ ਆ ਜੀ, ਠੀਕ ਆ ਬਾਈ, ਬੱਚੇ ਨੂੰ ਜਾਣ।
ਹਾਂ
ਤੇ ਇਹਨੂੰ ਅਵਤਾਰ ਮਾੜਾ ਜਿਹਾ ਆਪਾਂ ਖੁੱਲ ਗਿਆ ਜਾਂ ਬਾਹਰ ਕੱਢੀਏ।
ਹਾਂ, ਮੱਥਾਂ ਤੁਹਾਨੂੰ ਵਿਖਾ ਦੀ ਮਾੜਾ ਜਿਹਾ ਮੂਹਰੋਂ ਕਿੱਡਾ ਚੰਗਾ ਲੱਗਿਆ ਬੱਚੀ ਨੂੰ,
ਹਾਂ, ਉਹ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ ਜਿਹੜਾ ਹਵਾਨਾ ਲੱਗਾ, ਥਣ ਬਹੁਤ ਜ਼ਿਆਦਾ ਚੰਗਾ ਵਾ ਬਾਈ। ਹੱਥੀ ਚਵਾਈ ਕਰ ਲਾ, ਹਾਂ, ਚਾਹੇ ਮਸ਼ੀਨ ਨਾਲ ਚਵਾਈ ਕਰ ਲੈ ਹਨਾ।
ਬਹੁਤ ਜ਼ਿਆਦਾ ਨਜਾਇਜ਼ ਚੰਗਾ ਥਣ ਲੱਗਿਆ ਬੱਚੇ ਨੂੰ। ਹਾਂ ਹਾਂ,
ਬਰੀਡ ਤੁਹਾਨੂੰ ਇਹਨੂੰ ਬਾਹਰ ਕੱਢ ਕੇ ਹੀ ਦਿਖਾਉਣੇ ਆ। ਇਹ ਇੱਥੋਂ ਚੈੱਕ ਕਰੋ, ਟੌਪ ਦੀ
ਜੇਰ ਜੂਰ ਦੀ ਕੰਪਲੀਟ ਵੀਰੇ ਵੀਡੀਓ ਬਣੀ ਹੋਈ ਆ ਆਪਣੀ।
ਓਕੇ ਆ ਬਾਈ ਹਨਾ।
ਹਾਂ,
ਤੇ ਆਹ ਤੁਸੀਂ ਚੈੱਕ ਕਰਕੇ ਦਿਓ, ਬਰੀਡ ਦੀ ਚੰਗੀ ਆ ਬਾਈ। ਥਣ ਹਵਾਨਾ ਚੰਗਾ ਹਨਾ, ਚੰਗੇ ਦੁੱਧ ਦੀ ਗਵਾਹੀ ਭਰਾਉਂਦਾ, ਪਰ ਫੇਰ ਵੀ ਅਵਤਾਰ ਅੰਦਾਜ਼ਾ ਬਾਈ ਇਹਦਾ,
ਬਹੁਤ ਜ਼ਿਆਦਾ ਚੰਗਾ ਬਾਈ। ਹਾਂ, ਅੰਦਾਜ਼ਾ ਵੀਰੇ ਅਠਾਰਾਂ ਤੋਂ ਵੀਹ ਕਿਲੋ ਦੁੱਧ ਖਰਾ ਦੁੱਧ ਦਊਗੀ।
ਜਿਹੜੇ ਹਿਸਾਬ ਨਾਲ ਮੌਸਮ ਚੰਗਾ ਬਾਈ ਹਨਾ, ਤੇ ਬਾਕੀ ਬਰੀਡ ਦੇ ਵਿੱਚ ਹਨਾ।
ਹਾਂ ਹਾਂ ਹਾਂ
ਤੇ ਕਿਉਂਕਿ ਗਰਮੀ 'ਚ ਥੋੜਾ ਜਿਹਾ ਹੁੰਦਾ ਬਈ ਇਹ ਜ਼ਿਆਦੇ ਹਨਾ ਹੁੰਦਾ, ਪਰ ਸਿਆਲਾਂ ਦੇ ਵਿੱਚ ਤਾਂ ਜੇ ਆਪਾਂ ਕਹੀਏ ਖੁਰਾਕ ਪਾਲੋਗੇ ਤਾਂ ਦੁੱਧ ਇਹਦਾ ਬਾਈ ਨਿਕਲ ਆਉਣਾ ਹਨਾ, ਓਨਾ ਹੀ ਦੁੱਧ ਆ ਹਨਾ।
ਹਾਂ ਹਾਂ, ਜਿੰਨੀ ਖੁਰਾਕ ਉਨਾ ਹੀ ਦੁੱਧ।
ਬਾਕੀ ਬਰੀਡ ਦੇ ਵਿੱਚ ਚੰਗੀ ਆ, ਜੇ ਕਿਸੇ ਸੱਜਣ ਨੇ ਬਾਈ ਰੱਖਣੀ ਆ ਗਾਂ ਵਾਲੀ ਵਾਰੀ ਬੱਚੀ ਬੁੱਚੀ ਦੇ ਵੀ ਆਪਦਾ ਮੁੱਲ ਇਹਨੇ ਮੋੜ ਜਾਣਾ ਵਾ।
ਹਾਂ ਹਾਂ ਹਾਂ, ਬੱਚੇ ਬਹੁਤ ਸਿਰੇ ਦਿੰਦੀ ਆ ਵੀਰੇ, ਬੱਚਾ ਬੜਾ ਟੌਪ ਦਾ ਦਿੱਤਾ ਇਹਨੇ।
ਹਾਂ, ਬੱਚਾ ਬਹੁਤ ਚੰਗਾ ਦਿੱਤਾ, ਜਿਵੇਂ ਸੈਕਸ ਸੁਕਸਰ ਸੀਮਨ ਅਵਤਾਰ ਕਈ ਬੰਦੇ ਥੋੜਾ ਜਿਹਾ ਘੋਲ ਕਰ ਜਾਂਦੇ ਲਵਾਉਣ ਤੋਂ ਹਨਾ।
ਹਾਂ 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 ਹਾਂ, ਬਾਕੀ ਇਹ ਚੀਜ਼ ਵਿਖਾ ਵੀਰੇ ਮੂਹਰੋਂ ਥਣ ਥਣ ਕੀ ਚੀਜ਼ ਆ।
ਤੇ ਬਾਕੀ ਆ ਤੁਸੀਂ ਚੈੱਕ ਕਰਕੇ ਦੇਖ ਲਓ, ਹਾਂ, ਬਹੁਤ ਜ਼ਿਆਦਾ ਟੌਪ ਦਾ। ਇੱਥੋਂ ਤੁਸੀਂ ਚੈੱਕ ਕਰੋ ਥਣ, ਜਿਹੜੀ ਮੇਨ ਗੱਲ ਹੁੰਦੀ ਆ, ਟਾਮੀ ਟੱਲੀ ਬੈੜ ਨੂੰ ਲੱਗਦਾ ਵਾ।
ਹਾਂ, ਇਦਾਂ ਦਾ ਥਣ ਵੀਰੇ ਕਿਸੇ ਟਾਮੀ ਟੱਲੀ ਬੈੜ ਨੂੰ ਲੱਗਦਾ। ਹਾਂ
ਦੁੱਧ ਵੀ ਚੰਗਾ, ਬਰੀਡ ਦੇ ਵਿੱਚ ਵੀ ਸੋਹਣੀ ਆ ਨਾ ਬੈੜ।
ਹਾਂਜੀ ਹਾਂਜੀ,
ਤੇ ਬਾਈ ਕੀ ਰੇਟ ਕਰਨਾ ਇਹਦਾ ਆਪਾਂ?
ਬਿਲਕੁਲ ਜਾਇਜ਼ ਮੁੱਲ ਵੀਰੇ। ਕਰ ਨੂੰ ਵੀਰੇ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਪਰ ਉਹ ਆਪਾਂ ਮੁੱਲ ਨਹੀਂ ਕਰਨਾ ਬੈੜ ਦਾ।
ਠੀਕ ਆ ਬਾਈ, ਠੀਕ ਆ ਬਾਈ।
ਮੁੱਲ ਇਹਦੇ ਪਚੱਤਰ ਹਜ਼ਾਰ ਦੀ ਵੱਛੀ ਹਾਂ ਆਪਾਂ ਦੇ ਦਾਂਗੇ ਅੱਜ।
ਲਓ ਵੀ ਮਿੱਤਰੋ, ਸਿਰਫ ਪਝੱਤਰ ਹਜ਼ਾਰ ਦੀ ਤੁਹਾਨੂੰ ਆਹ ਮਿਲ ਜਾਣੀ ਆ, ਟੌਪ ਦੀ ਆ।
ਹਾਂ
ਤੁਸੀਂ ਚੈੱਕ ਕਰਕੇ ਦੇਖੋ ਯਾਰ, ਜਿਹੜਾ ਥਣ ਹਵਾਨਾ ਲੱਗਿਆ ਹੋਇਆ ਵਾ, ਜੇ ਆਪਾਂ ਗੱਲ ਕਰੀਏ ਲੱਖ ਦੋ ਲੱਖ ਵਾਲੀ ਦੇ ਵੀ ਨੀ ਬਾਈ ਐਡਾ ਲੱਗਦਾ ਹਨਾ, ਜਿੰਨਾ ਹਾਂ ਬਹੁਤ ਜ਼ਿਆਦਾ ਚੰਗਾ, ਬਾਕੀ ਸਫਾਈ ਦੇ ਵਿੱਚ ਲੱਗਿਆ ਹੋਇਆ।
ਹਾਂ ਵੀਰੇ, ਥਣ ਲੇਵਾ ਬੜਾ ਚੰਗਾ ਵੱਛੀ ਨੂੰ ਵੀਰੇ, ਜਿਹੜੀ ਗੱਲ ਆ। ਹਾਂ, ਕਦੇ ਕਦੇ ਹੀ ਲੱਗਦਾ ਵੀਰੇ ਟਾਮਾ ਟੱਲਾ ਬੈੜ ਨੂੰ ਥਣ, ਜਿਹੜੀ ਗੱਲ ਆ।
ਹਾਂ, ਟਾਵੇਂ ਟਾਵੇਂ ਪਸ਼ੂ ਦੇ ਹੁੰਦਾ ਵਾ।
ਹਾਂ ਹਾਂ
ਬਾਕੀ ਜੇ ਗੱਲਬਾਤ ਕਰੀਏ ਆਪਾਂ ਮਗਰ ਇਹਦੇ ਆਹ ਬੱਚਾ ਵਾ, ਇਹ ਤਾਂ ਦਿਖਾਇਆ ਵਾ ਕਿਉਂਕਿ ਜੇ ਅਗਲੇ ਸਾਲ ਕੋਈ ਸੈਕਸਡ ਸੀਮਨ ਵੀ ਲਵਾਉਂਦਾ ਵਾ ਨਾ ਅਗਲੇ ਸੂਏ ਸਿਰੇ ਦਾ ਬੱਚਾ ਦੋ।
ਹਾਂ, ਮਗਰ ਬੱਚਾ। ਹਾਂ, ਬੱਚੇ ਬਹੁਤ ਤੇਰੇ ਸਿਰੇ ਦਿੰਦੀ ਆ। ਇੱਥੋਂ ਵਿਖਾ ਦੀ ਮੂਹਰੋਂ ਮੜਿਆ ਥਣ ਦੇ।
ਹਾਂ, ਇੱਥੋਂ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਟੌਪ ਦਾ ਥਣ ਜਿਹੜਾ ਕਰਮ ਵਾਲੀ ਦੇ ਲੱਗਿਆ ਹੋਇਆ ਵਾ।
ਹਾਂ, ਆ ਵੇਖੋ, ਬੁੜੀਆਂ ਚੋਈ ਜਾਣ, ਜਵਾਕ ਚੋਈ ਜਾਣ, ਜਿਵੇਂ ਮਰਜ਼ੀ, ਬਹੁਤ ਚੰਗਾ ਥਣ।
ਠੀਕ ਹੈ ਬਾਈ, ਗੱਲਬਾਤ ਕਰੀਏ ਹਨਾ ਅਵਤਾਰ ਆਪਾਂ ਅਗਲੀ ਦੀ ਹਨਾ।
ਹਾਂ ਹਾਂਜੀ ਹਾਂਜੀ।
ਤੇ ਸੂਆ ਬਾਈ ਇਹਦਾ?
ਦੂਜਾ ਸੂਆ ਸੂਈ ਆ ਵੀਰੇ, ਦੂਜਾ ਦੇਣਾ ਸੂਈ ਨੂੰ।
ਠੀਕ ਹੈ ਬਾਈ, ਠੀਕ ਹੈ ਬਾਈ। ਜੇਰ ਜੂਰ ਦੀ ਓਕੇ ਆ ਜਮਾ?
ਹਾਂ, ਦੁੱਧ ਇਹ ਵੀ ਹਾਂ ਜੇਰ ਜੂਰ ਵੀਰੇ ਵੀਡੀਓ ਬਣੀ ਆਪਣੇ।
ਕੱਦ ਕਾਠ ਦੀ ਬਾਈ ਬਹੁਤ ਚੰਗੀ ਆ ਹਨਾ।
ਹਾਂ ਹਾਂ, ਲੇਵਾ ਵੇਖੋ ਵੀਰੇ ਕੀ ਚੀਜ਼ ਲੱਗੀ ਆ।
ਹਵਾਨਾ ਤੁਸੀਂ ਇੱਥੋਂ ਇਹਦਾ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦਾ ਗੱਡੀ ਖੜੀ ਇਹ, ਇੱਥੇ ਚੈੱਕ ਕਰੋ ਤੁਸੀਂ ਹਨਾ।
ਹਾਂ, ਬਹੁਤ ਜ਼ਿਆਦਾ ਚੰਗਾ ਲੇਵਾ ਲੱਗਾ। ਹਾਂ
ਤੇ ਇਹਨੇ ਬਾਈ ਦਿੱਤਾ ਵਾ ਬੱਚੀ ਨੂੰ, ਇਹਨੇ ਬੱਚੀ ਨੂੰ ਇਹਨੂੰ ਮਾੜਾ
ਹਾਂ, ਇਹਨੇ ਬੱਚੀ ਦੀ ਜਾਣਦਾ, ਬੱਚੀ ਬਹੁਤ ਜ਼ਿਆਦਾ ਚੰਗੀ ਆ ਬਈ ਮਗਰ ਇਹਦੀ।
ਇਹ ਇੱਥੋਂ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਟੌਪ ਦੀ ਯਾਨੀ ਦੀ ਬੱਚੀ ਆ, ਆਪ ਵੀ ਸੋਹਣੀ ਆ ਬਰੀਡ ਦੇ ਵਿੱਚ ਹਨਾ ਬਾਈ, ਤੇ ਬੱਚੀ ਵੀ ਟੌਪ ਦੀ ਆ, ਨਿੱਕਾ ਨਿੱਕਾ
ਆ ਬੱਚੀ ਇਹਦੇ ਮਗਰ। ਹਾਂ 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 ਹਾਂ, ਇਹ ਗਰਲੈਂਡੋ ਕ੍ਰਾਸ ਆ ਗਈ ਵੀਰੇ, ਜੇ ਕੋਈ ਟੀਕਾ ਵਧੀਆ ਗਰਲੈਂਡੋ ਦਾ ਭਰਾਊਗੀ, ਬਹੁਤ ਚੰਗਾ ਬੱਚਾ ਦਊਗੀ ਗਰਲੈਂਡੋ ਦਾ।
ਚੰਗਾ ਬੱਚਾ ਦੇ ਦੂ ਹਨਾ। ਬਾਕੀ ਇਹਦਾ ਦੁੱਧ ਵੀ ਬਾਈ ਗਾੜਾ ਹੁੰਦਾ ਹਨਾ।
ਹਾਂ, ਬਹੁਤ ਚੰਗਾ ਫਾ ਹੋਊਗਾ ਵੀਰੇ ਦੁੱਧ।
ਹਾਂ, ਇਹ ਇੱਥੋਂ ਤੁਸੀਂ ਇਹਦੀ ਬਰੀਡ ਤੇ ਬਾਡੀ ਚੈੱਕ ਸੱਜਣੋ ਕਰਕੇ ਦੇਖ ਲਓ। ਇਹ ਥਣ ਲੇਵਾ ਬਹੁਤ ਸੋਹਣਾ ਵਾ ਹਨਾ ਬਾਈ। ਇਹਦਾ ਵੀ ਥਣ ਲੇਵਾ ਅਵਤਾਰ ਦੁੱਧ ਦੀ ਚੰਗੇ ਦੀ ਗਵਾਹੀ ਭਰਾਉਂਦਾ ਹਨਾ, ਪਰ ਫੇਰ ਵੀ ਅੰਦਾਜ਼ਾ ਬਾਈ
ਹਾਂ ਹਾਂ, ਅੰਦਾਜ਼ਾ ਵੀਰੇ ਦੁੱਧ ਦੇ ਵੀ ਵੀਰੇ ਅਠਾਰਾਂ ਤੋਂ ਵੀਹ ਕਿਲੋ ਬੜੇ ਆਰਾਮ ਨਾਲ ਖਰਾ ਦੁੱਧ ਦੇਈ ਜਾਊਗੀ, ਬੜੇ ਆਰਾਮ ਨਾਲ ਵੀਰੇ।
ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਥਣ ਹਵਾਨਾ ਬਾਈ ਹਨਾ।
ਬਹੁਤ ਚੰਗਾ ਥਣ ਲੇਵਾ ਲੱਗਿਆ ਬੈੜ ਨੂੰ,
ਜਿਹੜਾ ਇਹਦਾ ਬਾਈ ਅਠਾਰਾਂ ਉੱਨੀ ਕਿਲੋ ਦੁੱਧ ਵੀ ਆ, ਤੀਹ ਕਿਲੋ ਦੇ ਬਰਾਬਰ ਹੀ ਆ ਹਨਾ, ਕਿਉਂ ਫੈਟ ਇਹਦੀ ਚੰਗੀ ਹੁੰਦੀ ਆ ਹਨਾ।
ਤੀਹ ਕਿਲੋ ਦੇ ਬਰੋਬਰ ਹੋਊਗਾ। ਹਾਂ, ਫੈਂਟ ਚੰਗੀ ਹੋਊਗੀ ਬੈੜ ਦੀ।
ਤੇ ਬਾਕੀ ਮਗਰ ਇਹਦੇ ਬਾਈ ਬੱਚੀ ਆ ਹਨਾ।
ਹਾਂ ਹਾਂ, ਮਗਰ ਬੱਚੀ ਇਹਦੇ। ਹਾਂ,
ਤੇ ਇੱਥੋਂ ਤੁਸੀਂ ਚੈੱਕ ਕਰ ਲਓ, ਸਾਊ ਸ਼ਰੀਫ ਆ ਜਮਾ ਗਲੀ ਦੇ, ਹਾਂ ਪੰਡ ਜਿੱਡਾ ਜੜ ਦੀ ਲੇਵਾ ਲਾਈ ਖੜੀ ਆ, ਪੂਛ ਚੱਕ ਕੇ ਖੜੀ ਹੋ ਗਈ।
ਬਾਕੀ ਸਾਊ ਸੀਲ ਬਹੁਤ ਆ, ਜਿੱਥੇ ਮਰਜੀ ਬੈਠਾ ਚੋਈ ਆ ਵੀਰੇ। ਹਾਂ
ਇਹਦੇ ਨਾਲ ਥੋੜੀ ਜਿਹੀ ਬਰੀਡ ਦੀ ਸਮਝ ਆ ਜਾਂਦੀ ਹੈ ਜਦੋਂ ਆਪਾਂ ਕਿਸੇ ਵੀ ਜਾਨਵਰ ਦੇ ਲੇਵੇ ਨੂੰ ਹੱਥ ਲਾਉਣੇ ਆ, ਆਰਾਮ ਨਾਲ ਪੂਛ ਚੱਕ ਕੇ ਖੜੇ ਤਾਂ ਦੁੱਧ ਆ।
ਹੂੰ ਹੂੰ ਗਰਮ ਗੁਰਮ ਪਸ਼ੂ ਨਹੀਂ ਵੀਰੇ ਆਪਾਂ ਲੈਂਦੇ, ਜਿਹੜੀ ਗੱਲ ਆ, ਪਸ਼ੂ ਵਾ ਠੰਡਾ ਆਪਣਾ।
ਹਾਂ ਅਵਤਾਰ ਫਿਰ ਇਹਦਾ ਬਈ ਅੱਜ ਦਾ ਕੀ ਦੇਣ ਲੈਣਾ?
ਇਹਦਾ ਵੀ ਬਿਲਕੁਲ ਜਾਇਜ਼ ਮੁੱਲ ਵੀਰੇ, ਕਰਨ ਨੂੰ ਇਹਦਾ ਵੀ ਪਚੱਤਰ ਕਰ ਲਈਏ, ਅੱਸੀ ਕਰ ਲਈਏ, ਪਰ ਸੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ ਆਪਾਂ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ ਨਾ।
ਲਓ ਵੀ ਮਿੱਤਰੋ, ਸੱਤਰ ਹਜ਼ਾਰ ਦੀ ਤੁਹਾਨੂੰ ਆਹ ਮਿਲ ਜਾਣੀ ਆ।
ਹਾਂ
ਬਹੁਤ ਤਕੜਾ ਪ੍ਰੋਜੈਕਟ ਲੱਗਿਆ ਹੋਇਆ, ਇਹ ਦੋ ਅੰਗ ਤੁਹਾਨੂੰ ਮਿਲ ਜਾਣੇ ਆ। ਆਪ ਵੀ ਟੌਪ ਦੀ ਆ ਤੇ ਨਾਲ ਆ ਜਿਹੜਾ ਤੁਸੀਂ ਨਗੀਨਾ ਪੀਸ ਇਹਦੇ ਮਗਰ ਬੱਛੀ ਖੜੀ ਆ, ਇਹ ਵੀ ਬਹੁਤ ਟੌਪ ਕਲਾਸ ਦੀ ਆ। ਬਾਕੀ ਥਣ ਲੇਵਾ ਇੱਥੋਂ ਚੈੱਕ ਕਰਕੇ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਨਜਾਇਜ਼ ਚੰਗਾ ਲੱਗਿਆ ਹੋਇਆ ਥਣ ਬਾਈ ਹਨਾ, ਇੱਥੋਂ ਚੈੱਕ ਕਰ ਲਓ ਤੁਸੀਂ।
ਹਾਂ, ਲੇਵਾ ਵਿਖਾ ਵੀਰੇ ਕੀ ਚੀਜ਼ ਆ,
ਬਾਕੀ ਤਿਆਰੀ 'ਚ ਬਹੁਤ ਜ਼ਿਆਦਾ ਸੋਹਣੀ ਆ ਬਾਈ ਹਨਾ।
ਬਹੁਤ ਜ਼ਿਆਦੇ ਵੀਰੇ, ਠੰਡੀ ਬਹੁਤ ਆ, ਜਿਵੇਂ ਮਰਜੀ ਬੈਠਾ ਚੋਈ ਆ, ਨਿਆਣਾ ਪਾਉਣ ਦੀ ਵੀ ਲੋੜ ਬੈਠ ਦੇ, ਇੰਨੀ ਕੁ ਠੰਡੀ ਆ।
ਹਾਂ ਠੀਕ ਆ ਬਾਈ, ਓਕੇ ਬਾਈ।
ਹਾਂ
ਗੱਲਬਾਤ ਕਰੀਏ ਹਨਾ ਅਵਤਾਰ ਆਪਾਂ ਇਹਦੀ ਹਨਾ, ਕਬੂਤਰੀ ਦਾ ਬੱਚਾ ਹਨਾ ਅਗਲਾ, ਤੇ ਸੂਆ ਬਾਈ ਇਹਦਾ?
ਹਾਂਜੀ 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 ਹਾਂਜੀ, ਦੂਜਾ ਸੂਆ ਸੁੰਦੀ ਆ ਵੀਰੇ, ਫਾਰਮ ਦੀ ਵੈੜ ਆ ਇਹ, ਦੁੱਧ ਦਾ ਅਠਾਈ ਤੋਂ ਉਨੱਤੀ ਕਿਲੋ ਦੁੱਧ ਦਿੱਤਾ ਵਾ।
ਠੀਕ ਆ ਬਾਈ, ਜਿਹੜਾ ਪਿਛਲੇ ਸੂਏ ਦਾ।
ਹਾਂ, ਇਹਦੇ ਦਿਨ ਵੀਰੇ ਹਫਤਾ ਪਿਆ ਵੈੜ ਦਾ ਹਜੇ।
ਤੇ ਹੁਣ ਬਾਈ ਦਿਨ ਲੈਂਦੀ ਹਜੇ? ਲੈ ਮਾੜਾ ਇਹਨੂੰ ਆਪਾਂ ਤੋੜ ਕੇ ਦਿਖਾਈਏ, ਕੱਦ ਕਾਠ ਦੀ ਚੰਗੀ ਆ।
ਹਾਂ
ਬਾਕੀ ਜੇ ਗੱਲਬਾਤ ਕਰੀਏ ਇਹ ਉਹ ਆ ਵੀ ਜਿਹੜੀ ਛੋਟੇ ਹਾਥੀ ਦੇ ਵਿੱਚ ਨਹੀਂ ਜਾਂਦੀ।
ਹਾਂ, ਬਾਕੀ ਕੱਚੀ ਆ ਵੈੜ, ਜਦੋਂ ਤਿਆਰ ਹੋਗੀ ਨਾ ਵੈੜ ਉਦੋਂ ਦੱਸੂਗੀ।
ਠੀਕ ਆ, ਹਾਂ ਇੱਥੋਂ ਤੁਸੀਂ ਚੈੱਕ ਕਰੋ ਇਹਦਾ ਹਵਾਨਾ ਮਿੱਤਰੋ, ਇਹ ਆਹ ਦੇਖੋ। ਦਿਨ ਬਾਈ ਲੈਂਦੀ ਹਜੇ ਇਹ।
ਦਿਨ ਹਫਤਾ ਪਿਆ ਵੀਰੇ ਵੈੜ ਦਾ ਸਹੀ।
ਅਵਤਾਰ ਕਿੰਨਾ ਦੁੱਧ ਦੇਊ ਤੇਰੇ ਹਿਸਾਬ ਨਾਲ ਇਹ ਬਾਈ?
ਜਿਵੇਂ ਵੀਰੇ ਸਿਆਲ ਆ, ਬੰਦਾ ਸੇਵਾ ਵਾਲਾ ਹੋਇਆ, ਤੀਹ ਬੱਤੀ ਕਿਲੋ ਖਰਾ ਦੁੱਧ ਦੇਈ ਜਾਊਗੀ।
ਦੇਣਾ ਚਾਹੀਦਾ ਹਨਾ।
ਬਾਕੀ ਅਗਲੀ ਦੀ ਸੇਵਾ ਵੀਰੇ ਪੰਦਰਾਂ ਕਿਲੋ ਚੋਲੇ, ਅਗਲੀ ਤੀਹ ਕਿਲੋ ਚੋਲੇ, ਉਹ ਅਗਲੀ ਦੀ ਸੇਵਾ ਤੇ ਆ।
ਹਾਂ ਬਾਕੀ ਬਰੀਡ ਚੰਗੀ ਆ ਹਨਾ।
ਹਾਂ, ਇੱਕ ਨੰਬਰ ਹੋਊਗੀ ਵੀਰੇ।
ਥਣਾ ਥੁਣਾ ਦੀ ਜਮਾ ਓਕੇ ਆ ਬਾਈ, ਇੱਕ ਨੰਬਰ ਹੋਊਗੀ। ਤੇ ਬਾਕੀ ਮੈਂ ਤੁਹਾਨੂੰ ਉਹ ਉਥੋਂ ਮੋੜ ਕੇ ਥੋੜਾ ਜਿਹਾ ਅਵਤਾਰ ਇਹਦੀ ਆਪਾਂ ਬੇਲ ਚੈੱਕ ਕਰਵਾਈਏ। ਇਹ ਇੱਥੋਂ ਤੁਸੀਂ ਦੇਖੋ, ਬਹੁਤ ਜ਼ਿਆਦਾ ਟੌਪ ਦੀ ਜਾਣੀ ਦੀ ਬੇਲ ਬੂਲ ਦੇ ਵਿੱਚ ਇਹ ਇੱਥੋਂ ਚੈੱਕ ਕਰੋ।
ਬਰੀਡ ਵਿਖਾ ਬੱਚੀ ਦੀ ਕੀ ਚੀਜ਼ ਆ ਬਾਈ।
ਬਰੀਡ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣੀ ਆ ਬਰੀਡ ਇਹਦੀ।
ਹਾਂ,
ਬਾਕੀ ਥਣ ਲੇਵਾ ਬਹੁਤ ਜ਼ਿਆਦਾ ਚੰਗਾ ਕਰਮ ਵਾਲੀ ਤੇ ਲੱਗਿਆ ਹੋਇਆ ਵਾ। ਜੇ ਇਹ ਬੱਚੀ ਬੁੱਚੀ ਦੇਗੀ ਬਾਈ ਹਨਾ, ਬੱਚਾ ਚੰਗਾ ਦੇਊਗੀ।
ਬੱਚਾ ਬਹੁਤ ਚੰਗਾ ਦੇਣਾ ਵੈੜ ਨੇ, ਜਿਹੜੀ ਗੱਲ ਆ।
ਬਾਕੀ ਜੇ
ਤਾਂ ਹੀ ਵੀਰੇ ਰੋਕੀ ਖੜੇ ਸੀ ਅੱਜ, ਪਾਉਣੀ ਪਾਤੀ ਜਿਹੜੀ ਗੱਲ ਆ, ਵੈੜ ਤਿਆਰ ਕਰਕੇ ਵੈੜ ਪਾਉਣੀ ਸੀ ਵੀਡੀਓ 'ਚ।
ਠੀਕ ਆ ਬਾਈ। ਤੇ ਅਵਤਾਰ ਹਨਾ ਇਹਦਾ ਬਾਈ ਰੇਟ ਫਿਰ?
ਇਹਦਾ ਵੀਰੇ ਬਸ ਜਾਇਜ਼ ਮੁੱਲ ਕਰਾਂਗੇ, ਹੈਰਾਨੀ ਕਰਨ ਵਾਲਾ ਹੀ ਮੁੱਲ ਜਿਹੜੀ ਆ ਗੱਲ ਆ। ਜਿਹੜੇ ਬੰਦੇ ਨੇ ਫੋਨ ਲਾ ਲਿਆ ਉਹਨੂੰ ਪਹਿਲੇ ਨੰਬਰ ਤੇ ਫੋਨ ਲੈ ਜਾਊਗਾ ਜਿਹੜੀ ਗੱਲ ਆ, ਪਰ ਹੋਊਗਾ ਜਿਹੜੀ ਗੱਲ ਆ ਫੋਨ ਤੇ ਰੇਟ ਇਹਦਾ
ਠੀਕ ਆ ਬਾਈ, ਇਹਦਾ ਰੇਟ ਜਿਹੜਾ ਜਾਇਜ਼ ਹੀ ਹੋਊਗਾ ਬਾਈ ਕਹਿੰਦਾ, ਜਿਹੜੇ ਪਹਿਲੇ ਬੰਦੇ ਨੇ ਫੋਨ ਲਾ ਲਿਆ ਤੇ ਰੇਟ ਹੋਊ ਵੀ ਹੈਰਾਨੀ ਵਾਲਾ, ਹੈਰਾਨੀ ਵਾਲਾ ਰੇਟ ਹੋਊ।
ਬਿਲਕੁਲ ਜਾਇਜ਼ ਵੀਰੇ, ਪਹਿਲੇ ਬੰਦੇ ਨੇ ਲੈ ਲੈਣੀ ਆ ਵੈੜ, ਬਿਲਕੁਲ ਜਾਇਜ਼ ਹੈਰਾਨੀ ਵਾਲਾ ਮੁੱਲ।
ਲਿਆ ਇੱਥੋਂ ਤੁਸੀਂ ਚੈੱਕ ਕਰ ਲਓ, ਟੌਪ ਦੀ ਇਹ ਵੀ ਬਾਈ ਹਨਾ।
ਹਾਂ,
ਤੇ ਬਾਕੀ ਕਿਸੇ ਸੱਜਣ ਦੀ ਸਮਝ ਦੇ ਵਿੱਚ ਇਹ ਹੁਣ ਆਉਂਦੀ ਆ ਤਾਂ ਹੁਣ ਤੁਹਾਨੂੰ ਇਹ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ।
ਐਵੇਂ ਵੀਰੇ ਅਗਲਾ ਮੰਨ ਲੈਣਾ ਕੋਈ ਲੱਖ ਮੰਗਣਗੇ, ਡੇਢ ਮੰਗਣਗੇ, ਮੁੱਲ ਲੱਖ ਤੋਂ ਅੰਦਰ ਹੀ ਹੋਊਗਾ।
ਅੱਛਾ, ਮੁੱਲ ਲੱਖ ਤੋਂ ਅੰਦਰ ਹੀ ਹੋਊਗਾ।
ਹਾਂ ਹਾਂ, ਪਰ ਜਿੱਦੇ ਤਿਆਰ ਹੋਈ ਉਹਦੇ ਲੱਖੋਂ ਬਾਹਰ ਹੀ ਵੇਚਣੀ ਆ।
ਬਾਕੀ ਗੱਲ ਇਹ ਅਵਤਾਰ ਉਹਦੇ ਬਾਹਰ ਜਾਣੀ ਆ ਬਾਈ।
ਹਾਂ
ਲੈ ਵੀ ਮਿੱਤਰੋ, ਹੁਣ ਇਹ ਤੁਹਾਡੇ ਕੋਲੇ ਆਫਰ ਆ ਵੀ ਅੱਜ ਚੱਕ ਲਓ ਇਹਨੂੰ, ਤਾਂ ਤੁਸੀਂ ਬਾਈ ਕਹਿੰਦਾ ਪਹਿਲੇ ਫੋਨ ਤੇ ਵਿਕ ਜਾਣੀ ਆ।
ਹਾਂ
ਲੈ ਵੀ ਮਿੱਤਰਾ, ਇਹਦੀ ਗੱਲਬਾਤ ਕਰੀਏ, ਕਬੂਤਰੀ ਦਾ ਬੱਚਾ ਹਨਾ, ਟਾਵਾਂ ਟੱਲਾ ਬਈ ਇਹ ਜਿਹਾ ਜਿਹੜਾ ਘਰੇ ਜੰਮਦਾ ਹਨਾ ਬੱਚਾ।
ਹਾਂ, ਬਿਲਕੁਲ ਵੀਰੇ ਬਿਲਕੁਲ।
ਤੇ ਇਹਦਾ ਅਵਤਾਰ ਕੀ?
ਇਹ ਵੀਰੇ ਪਹਿਲਾ ਸੂਆ ਬੱਚੀ ਆ, ਦੋ ਦੰਦ ਬੱਚੀ, ਇਹ ਪੰਦਰਾਂ ਦਿਨ ਬੱਚੀ ਦੇ ਪਏ ਆ।
ਠੀਕ ਆ ਬਾਈ,
ਸੈਕਸਲ ਟੀਕਾ ਲੱਗਾ, ਸਟਰਾ ਕੋਲੇ ਆ ਇਹਦੇ, ਬਿਲਕੁਲ ਆਪਣੇ ਕੋਲੇ ਸਟਰਾ, ਫਾਰਮ ਦੀ ਵੈੜ ਆ ਵੀਰੇ।
ਠੀਕ ਆ ਬਾਈ। ਅਵਤਾਰ ਮਾੜਾ ਇਹਨੂੰ ਖੋਲ ਕੇ ਆਪਾਂ ਬਾਹਰ ਕੱਢ ਕੇ ਦਿਖਾਈਏ। ਕੱਦ ਦਾ ਤੁਸੀਂ ਅੰਦਾਜ਼ਾ ਬਾਈ ਦੇ ਕੱਦ ਦੇ ਹਿਸਾਬ ਨਾਲ ਲਾ ਕੇ ਦੇਖ ਲਓ, ਬੱਚਾ ਬਹੁਤ ਜ਼ਿਆਦਾ ਚੰਗਾ ਵਾ। ਇਹ ਇੱਥੋਂ ਚੈੱਕ ਕਰੋ, ਕਿਉਂ ਦੱਸ।
ਕਮੀ ਦਾ ਬੱਚੀ ਚ ਵੀਰੇ ਕੋਈ ਨਹੀਂ, ਰੱਬ ਦੀ ਕਿਰਪਾ ਨਾਲ ਅੱਜ ਦੀ ਘੜੀ।
ਹਾਂ, ਇੱਥੋਂ ਤੁਸੀਂ ਥਣ ਹਵਾਨਾ ਚੈੱਕ ਕਰੋ। ਹਜੇ ਦਿਨ ਬਾਈ ਇਹ ਕਿੰਨੇ ਲੈਂਦੀ ਹੈ?
ਅਜੇ ਪੰਦਰਾਂ ਦਿਨ ਪਏ ਆ ਬੱਚੀ ਦੇ ਬਈ, ਸਹੀ ਅਜੇ।
ਪੰਦਰਾਂ ਦਿਨ ਪਏ ਆ।
ਹਾਂ,
ਬਾਕੀ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਚੰਗਾ ਜਿਹੜਾ ਇਹਦਾ ਹਵਾਨਾ ਹੋਣੀ ਆ। ਬਾਕੀ ਕੋਈ ਡਰ ਨਹੀਂ, ਨਹੀਂ ਅਗਲਾ ਕਹਿ ਦਿੰਦਾ ਬਾਈ ਪਲੂਣ ਜਾਂ ਬੱਛੀਆਂ ਹਨਾ ਐਲਤ ਫੈਲਤ ਜੀ ਕਰਦੀਆਂ, ਕੋਈ ਚੱਕਰ ਨਹੀਂ।
ਨਹੀਂ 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 ਵੀਰੇ। ਹਾਂ,
ਇੱਥੋਂ ਤੁਸੀਂ ਇਹਦੇ ਕੱਦ ਦਾ ਸੱਜਣੋ ਅੰਦਾਜ਼ਾ ਲਾ ਕੇ ਦੇਖ ਲਓ। ਅਵਤਾਰ ਜਿਹੜੇ ਫਾਰਮ ਚੋਂ ਆਪਾਂ ਲਈ ਆ ਹਨਾ, ਕਿਵੇਂ ਇਹਦੀ ਮਾਂ ਦਾ ਚੰਗੇ ਰਿਕਾਰਡ ਵਾਲੀ ਇਹਦੀ
ਹਾਂਜੀ ਹਾਂਜੀ, ਸੈਂਤੀ ਅਠੱਤੀ ਕਿਲੋ ਦਾ ਦੂਜੇ ਸੂਏ ਦਾ ਵੀਰੇ ਉਹਦਾ ਰਿਕਾਰਡ ਆ ਵੀਰੇ ਵੈੜ ਦਾ।
ਜਿਹੜੀ ਇਹਦੀ ਮਾਂ ਦਾ।
ਹਾਂ, ਆਪਦੇ ਏਰੀਆ 'ਚ ਆਪਾਂ ਲਈ ਆ ਵੀਰੇ, ਨਾਲ ਦੇ ਪਿੰਡੋਂ ਵੈੜ ਇਹ।
ਠੀਕ ਆ ਬਾਈ।
ਹਾਂ,
ਤੇ ਅਵਤਾਰ ਇਹਨੂੰ ਮੋੜ ਕੇ ਮਾੜਾ ਜਿਹਾ ਆਪਾਂ ਇਹਦੀ ਬੇਲ ਚੈੱਕ ਕਰਵਾ ਦਈਏ ਸੱਜਣਾ। ਇਹ ਇੱਥੋਂ ਚੈੱਕ ਕਰੋ ਜੀ, ਬਹੁਤ ਜ਼ਿਆਦਾ ਮੈਂ ਕਹਿੰਦਾ ਭੁੱਖ ਲੈਣ ਵਾਲੀਆਂ ਗੱਲਾਂ ਬਾਤਾਂ ਹੋਈਆਂ ਹੋਈਆਂ।
ਖੜਨੀ ਖੁੜਨੀ ਵਿਖਾ ਵੀਰੇ ਬੱਚੀ ਦੀ ਕੀ ਚੀਜ਼ ਆ। ਹਾਂ
ਤੇ ਬਾਕੀ ਕਲਰ ਪ੍ਰਿੰਟ ਚੰਗਾ, ਕੇਸ ਤੋਂ ਲੈ ਕੇ ਕੰਨ ਕੁੰਨ ਛੋਟਾ ਹਨਾ।
ਹਾਂ,
ਅੰਦਾਜ਼ਾ ਜਿਵੇਂ ਹਨਾ ਅਵਤਾਰ ਇਹਨੂੰ ਪਲੂਨ ਨੂੰ
ਪੱਚੀ ਕਿਲੋ ਖਰਾ ਤਾਂ ਦਊਗੀ ਬਾਈ।
ਦੇਣ ਵਾਲੀ ਆ ਬਾਈ ਹਨਾ, ਜਿਹੜੇ ਹਿਸਾਬ ਨਾਲ ਸ਼ਕੀਨ ਆ ਸੋਹਣੀ ਵਾਲਾ।
ਹਾਂ,
ਇੱਥੋਂ ਤੁਸੀਂ ਚੈੱਕ ਕਰੋ, ਟੌਪ ਹੀ ਆ ਬਾਈ ਜੇ ਆਪਾਂ ਗੱਲਬਾਤ ਕਰੀਏ ਹਨਾ।
ਬਰੀਡ ਕੁਆਲਿਟੀ ਬਹੁਤ ਆ ਬੱਚੀ ਦੀ ਵੀਰੇ, ਜਿਹੜੀ ਗੱਲ ਆ। ਹਾਂ,
ਤੇ ਅਵਤਾਰ ਮਾਂ ਨੇ ਇਹਦੀ ਨੇ ਕਿੰਨਾ ਦੁੱਧ ਸੀ ਦੁੱਧ ਸੀ ਮਾਂ ਦਾ ਜਿਹੜਾ ਰਿਕਾਰਡ ਆ ਹਨਾ, ਜਿਹੜੇ ਫਾਰਮ ਤੇ ਹੁਣ ਵੀ ਇਹਦੇ ਸੈਕਸਰ ਲੱਗਿਆ ਹੋਇਆ, ਮਤਲਬ ਦੇਣੀ ਇਹਨੇ ਬੱਚੀ ਹੋਈ ਆ ਹਨਾ ਨੜਿਨਵੇਂ ਪਰਸੈਂਟ ਹਨਾ।
ਸੈਂਤੀ ਤੋਂ ਅਠੱਤੀ ਕਿਲੋ ਦਾ ਵੀਰੇ ਦੀ ਮਾਂ ਦਾ। ਹਾਂ ਹਾਂ, ਸੈਕਸਡ ਲੱਗਿਆ ਵੀਰੇ ਇਹਦੇ ਵੀ। ਹਾਂ, ਬੱਚੀ ਦੇਣੀ ਆ ਵੀਰੇ ਉਹਨੇ। ਹਾਂ,
ਤੇ ਅਵਤਾਰ ਫਿਰ ਇਹਦਾ ਰੇਟ ਬਾਈ?
ਰੇਟ ਦਾ ਵੀਰੇ ਫੋਨ ਤੇ ਕਰ ਲਾਂਗੇ ਆਪਾਂ, ਹੋਊਗਾ ਜਾਇਜ਼ ਬਿਲਕੁਲ ਵੀਰੇ।
ਠੀਕ ਆ ਬਾਈ, ਕੋਈ ਐਂ ਤਾਂ ਨਹੀਂ ਆ ਵੀ ਬਾਹਲਾ ਜ਼ਿਆਦਾ ਨਜਾਇਜ਼ ਹੋ।
ਨਾ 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 ਵੀਰੇ, ਉਹ ਬਾਹਲਾ ਕਰਨ ਵਾਲੀ ਆਪਣੀਆਂ ਆਦਤਾਂ ਹੀ ਨਹੀਂ, ਜਿੰਨੇ ਕੁ ਦੀ ਆਪਣੀ ਚੀਜ਼ ਆਪਾਂ ਉਹਨਾਂ ਕੁ ਮੁੱਲ ਹੀ ਮੰਗਣਾ ਹੁੰਦਾ।
ਠੀਕ ਆ ਬਾਈ, ਉਹਨਾਂ ਕੁ ਮੁੱਲ ਹੀ ਮੰਗਾਂਗੇ। ਤੇ ਬਾਕੀ ਟੌਪ ਦੀ ਹਾਂ ਇੱਥੋਂ ਤੁਸੀਂ ਕੱਦ ਕੁੱਦ ਸਾਰੇ ਪਾਸਿਓਂ ਯਾਰ ਕਿਸੇ ਪਾਸਿਓਂ ਦਬਨ ਵਾਲਾ
ਬਾਕੀ ਚੀਜ਼ ਵਿਖਾ ਦੇ ਕੀ ਚੀਜ਼ ਆ ਬਈ, ਜਿਹੜੀ ਗੱਲ ਆ। ਜਿਹੜੇ ਬੰਦੇ ਨੇ ਲੈ ਲਈ ਵੀਰੇ ਬਹੁਤ ਵਧੀਆ ਬੱਚੇ ਬੱਚੇ ਸਿਰੇ ਦੇ ਦੇਣੇ ਆ ਵੈੜ ਨੇ।
ਸਹੀ ਗੱਲ ਆ ਬਾਈ ਹਨਾ।
ਹਾਂ,
ਤੇ ਬਾਕੀ ਜੇ ਆਪਾਂ ਗੱਲਬਾਤ ਕਰੀਏ, ਕਿਸੇ ਪਾਸਿਓਂ ਦੱਬਦੀ ਨਹੀਂ, ਥਣ ਤੋਂ ਲੈ ਕੇ ਟੌਪ ਟੂ ਪਲਾਈਨ ਬਹੁਤ ਜ਼ਿਆਦਾ ਚੰਗੀ ਆ।
ਨਾ ਨਾ, ਇੱਡੀ ਕੁ ਸੀਲ ਸਾਊ ਆ ਵੱਛੀ, ਜਿਵੇਂ ਮਰਜ਼ੀ ਬੈਠਾ ਰਹੇ, ਇੰਨੀ ਕੁ ਠੰਡੀ ਵੱਛੀ ਆ ਵੀਰੇ।
ਹਾਂ, ਇੱਥੋਂ ਦੀ ਫੇਸ ਤੋਂ ਲੈ ਕੇ ਐਂਡ ਤੱਕ ਜਿੰਨਾ ਵੀ ਤੁਸੀਂ ਕਹੋਗੇ ਬਹੁਤ ਜ਼ਿਆਦਾ ਨਜਾਇਜ਼ ਚੰਗੀ ਆ ਹਨਾ।
ਜਿੰਨੀ ਤਾਰੀਫ ਕਰ ਲਓ ਉਨੀ ਥੋੜੀ ਆ ਬਾਈ ਵੱਛੀ ਦੀ।
ਹਾਂ ਅਵਤਾਰ, ਫਿਰ ਬਾਈ ਰੇਟ ਜਮਾ ਜਾਇਜ਼ ਹੀ ਹੋਊਗਾ?
ਰੇਟ ਬਿਲਕੁਲ ਜਾਇਜ਼ ਵੀਰੇ।
ਲਓ ਵੀ ਮਿੱਤਰੋ, ਇਹਦਾ ਰੇਟ ਵੀ ਬਾਈ ਕਹਿੰਦਾ ਆਪਾਂ ਜਾਇਜ਼ ਹੀ ਕਰਾਂਗੇ, ਤੁਸੀਂ ਫੋਨ ਤੇ ਗੱਲਬਾਤ ਕਰ ਲਓ।
ਹਾਂ,
ਇਹ ਦਿਨ ਹਜੇ ਲੈਂਦੀ ਹੈ ਤਾਂ ਕਰਕੇ ਇਹਦਾ ਰੇਟ।
ਇਹਦੇ ਪੰਦਰਾਂ ਦਿਨ ਪਿਆ, ਕੱਦ ਵਿਖਾ ਵੱਛੀ ਦਾ ਵੀਰੇ, ਬੰਦਾ ਲੁਕਦਾ ਵੱਛੀ ਦੇ ਕੱਦ 'ਚ।
ਹਾਂ, ਇੱਥੋਂ ਤੁਸੀਂ ਚੈੱਕ ਕਰ ਸਕਦੇ ਬਿਲਕੁਲ ਬਾਈ ਹਨਾ।
ਹਾਂ,
ਤੇ ਬਾਕੀ ਜੇ ਆਪਾਂ ਗੱਲਬਾਤ ਕਰੀਏ ਯਾਰ, ਬਰੀਡ ਆ, ਜਿਆਦੇ ਤਾਰੀਫਾਂ ਨਾਲੋਂ ਇਹ ਆਪ ਖੁਦ ਦੱਸਦੀ ਆ ਬਾਈ ਹਨਾ।
ਖੁਦ ਬੋਲਦੀ ਆ ਵੀਰੇ, ਆਪਾਂ ਆਪਦੇ ਮੂੰਹੋਂ ਵਡਿਆਈ ਕਰੀਏ ਕਿ ਉਹਦਾ ਫਾਇਦਾ ਨਹੀਂ, ਪਰ ਚੀਜ਼ ਆਪ ਵੀਰੇ ਬੋਲਦੀ ਆ।
ਹਾਂ, ਉਹਦਾ ਕੋਈ ਫਾਇਦਾ ਨਹੀਂ ਹੈ, ਦੱਸਦੀ ਆ ਹਨਾ।
ਹਾਂ,
ਅਵਤਾਰ, ਇੱਕ ਵਾਰ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਸੱਜਣਾ, ਮੋਬਾਈਲ ਨੰਬਰ ਬੋਲ ਦੀ।
ਪਿੰਡ ਹੈਗਾ ਆਪਣਾ ਬਰਗਾੜੀ ਵੀਰੇ, ਨਾਮ ਹੈਗਾ ਅਵਤਾਰ ਵੀਰੇ। ਪਿੰਡ ਜਾ ਕੇ ਜਿਹੜੇ ਮਰਜ਼ੀ ਬੰਦੇ ਨੇ ਦੌਲਤਪੁਰ ਦਾ ਘਰ ਪੁੱਛ, ਕਿਹੜਾ ਮਰਜ਼ੀ ਬੰਦਾ ਆ ਸਕਦਾ।
ਠੀਕ ਆ ਬਾਈ।
ਨੰਬਰ ਹੈਗਾ ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਕਿਸੇ ਵੀ ਸੱਜਣ ਨੇ ਚਾਰਾਂ ਜਾਨਵਰਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦੇ ਨਾਲ ਗੱਲਬਾਤ ਤੁਸੀਂ ਕਰ ਲੈਣੀ ਹੈ। ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।